ਰਾਗ ਸਾਰੰ ਬਾਣੀ ਭਗਤਾ ਕੀ ਕਬੀਰ ਜੀ ੴ ਓੰਕਾਰ ਸਤਿਗੁਰ ਪ੍ਰਸਾਦ ਕਹਾਂ ਨਰ ਗਰਬਸ ਥੋਰੀ ਬਾਤ ਮਨ ਦਸਨਾਜ ਟਕਾ ਚਾਰ ਗੰਠੀ ਐਂਡੋ ਟੇਡੋ ਜਾਤ ਰਹਾਉ ਬਹੁਤ ਪ੍ਰਤਾਪ ਗਾਉ ਸਉ ਪਾਈ ਦੋਏ ਲਖ ਟਕਾ ਬਰਾਤ ਦਿਸ ਚਾਰ ਕੀ ਕਰਹੋ ਸਾਹਿਬੀ ਜੈਸੀ ਬਨ ਹਰ ਪਾਤ ਨਾ ਕੋ ਲੈ ਆਇਓ ਇਹੋ ਧਨ ਨਾ ਕੋ ਲੈ ਜਾਤ ਰਾਮਨ ਹੂ ਤੇ ਅਦਕ ਛਤਰ ਪਤ ਖਿਨ ਮਹਿ ਗਏ ਬਿਲਾਤ ਹਰ ਕੇ ਸੰਤ ਸਦਾ ਥਿਰ ਪੂਜੋ ਜੋ ਹਰ ਨਾਮ ਜਪਾਤ ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ ਸਤ ਸੰਗ ਮਲਾਤ ਮਾਤ ਪਿਤਾ ਬਨਤਾ ਸੁੱਤ ਸੰਪਤ ਅੰਤ ਨ ਚਲਤ ਸੰਗਾਤ ਕਹਿਤ ਕਬੀਰ ਆਰਾਮ ਭਜ ਬਉਰੇ ਜਨਮ ਅਕਾਰਥ ਜਾਤ ਰਾਜ ਆਸ਼ਰਮ ਮਿਤ ਨਹੀਂ ਜਾਣੀ ਤੇਰੀ ਤੇਰੇ ਸੰਤਨ ਕੀ ਹਉ ਚੇਰੀ ਰਹਾਉ ਹਸ ਤੂ ਜਾਏ ਸੁਰੂਵਤ ਆਵੇ ਰੂਵਤ ਜਾਏ ਸੋ ਹਸੈ ਵਸਤੂ ਹੋਏ ਹੋਏ ਸੋ ਊਜਰ ਊਜਰ ਹੋਏ ਸੋ ਬਸੈ ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੇ ਧਰਤੀ ਤੇ ਆਕਾਸ ਚੜਾਵੇ ਚੜੇ ਆਕਾਸ ਗਰਾਵੇ ਪਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਪਿਖਾਰੀ ਖਲ ਮੂਰਤ ਤੇ ਪੰਡਤ ਕਰਬੋ ਪੰਡਤ ਤੇ ਮੁਗਦਾਰੀ ਨਾਰੀ ਤੇ ਜੋ ਪੁਰਖ ਕਰਾਵੇ ਪੁਰਖਣ ਤੇ ਜੋ ਨਾਰੀ ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲੇਹਾਰੀ ਸਾਰੰਗ ਬਾਣੀ ਨਾਮ ਦੇਉ ਜੀ ਕੀ ਏਕ ਓੰਕਾਰ ਸਤਗੁਰ ਪ੍ਰਸਾਦ ਕਾਏ ਰੇ ਮਨ ਵਿਖਿਆ ਬਨ ਜਾਏ ਭੂਲੋ ਰੇ ਠਗ ਮੂਰੀ ਖਾਏ ਰਹਾਉ ਜੈਸੇ ਮੀਨ ਪਾਣੀ ਮੈਂ ਰਹਿਐ ਕਾਲ ਜਾਲ ਕੀ ਸੁਧ ਨਹੀਂ ਲਹ ਜਿਹ ਬਾ ਸਵਾਦੀ ਲੀਲਤ ਲੋਹ ਐਸੇ ਕਨਕ ਕਾਮਨੀ ਬਾਂਧਿਓ ਮੋਹ ਜਿਉ ਮਦ ਮਾਖੀ ਸੰਚੈ ਅਪਾਰ ਮਦ ਲੀਨੋ ਮੁਖ ਦੀਨੀ ਛਾਰ ਗਉ ਬਾਸ਼ ਕਉ ਸੰਚੈ ਖੀਰ ਗਲਾ ਬਾਂਧ ਦੋਹੇ ਲੇ ਆਹੀਰ ਮਾਇਆ ਕਾਰਨ ਸ਼ਰਮ ਅਤ ਕਰੈ ਸੋ ਮਾਇਆ ਲੈ ਗਾੜੈ ਧਰੈ ਆਤ ਸੰਚੈ ਸਮਝੈ ਨਹੀਂ ਮੂੜ ਧਨ ਧਰਤੀ ਤਨ ਹੋਏ ਗਇਓ ਧੂੜ ਕਾਮ ਕ੍ਰੋਧ ਤ੍ਰਿਸ਼ਨਾ ਅਤ ਜਰੈ ਸਾਧ ਸੰਗਤ ਕਭੂ ਨਹੀਂ ਕਰੈ ਕਹਿਤ ਨਾਮ ਦੇਉ ਤਾ ਚੀ ਆਣ ਨਿਰਪੈ ਹੋਏ ਭਜਿਐ ਭਗਵਾਨ ਬਦੋ ਕੀ ਨਾ ਹੋੜ ਮਾਦਵ ਮੋਸੀਓ ਠਾਕੁਰ ਤੇ ਜਨ ਜਨ ਤੇ ਠਾਕੁਰ ਖੇਲ ਪਰਿਓ ਹੈ ਤੋ ਸਿਓ ਰਹਾਉ ਆਪਨ ਦੇਉ ਦੇਹਰਾਪਨ ਆਪ ਲਗਾਵੇ ਪੂਜਾ ਜਲ ਤੇ ਤਰੰਗ ਤਰੰਗ ਤੇ ਹੈ ਜਲ ਕਹਿਨ ਸੁਨਨ ਕਉ ਦੂਜਾ ਆਪਹਿ ਗਾਵੇ ਆਪਹਿ ਨਾਚੈ ਆਪ ਬਜਾਵੇ ਤੂਰਾ ਕਹਿਤ ਨਾਮ ਦਿਉ ਤੂੰ ਮੇਰੋ ਠਾਕੁਰ ਜਾਨਿਉਰਾ ਤੂੰ ਪੂਰਾ दास अनन मेरो निज रूप दर्शन निमुख त्राप त्रै मोचन परसत मुक्त करत ग्रह कूप रहाऊ मेरी बांधी भगत ਛਡावे बांधै भगत ना छूटै मोही एक समय मो को गह बांधै तौ पुन मोपै जवाब ना होए मैं गुण बंद सकल की जीवन ਮੇਰੀ ਜੀਵਨ ਮੇਰੇ ਦਾਸ ਨਾਮ ਦੇਵ ਜਾ ਕੇ ਜੀਐਸੀ ਤੈਸੋ ਤਾਂ ਕਹਿ ਪ੍ਰੇਮ ਪ੍ਰਗਾਸ ਸਾਰੰਗ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੈ ਨਰ ਕੀ ਆਪਰਾਣ ਸੁਨ ਕੀਨਾ ਅਨਪਾਵਨੀ ਭਗਤ ਨਹੀਂ ਉਪਜੀ ਭੁਖੈ ਦਾਨ ਨਾ ਦੀਨਾ ਰਹਾਉ ਕਾਮ ਨਾ ਬਿਸਰਿਓ ਕ੍ਰੋਧ ਨਾ ਬਿਸਰਿਓ ਲੋਭ ਨਾ ਛੂਟਿਓ ਦੇਵਾ ਪਰਿੰਦਾ ਮੁਖ ਤੇ ਨਹੀਂ ਛੂਟੀ નિਫਲ ਭਈ ਸਭ ਸੇਵਾ ਬਾਟ ਪਾਰ ਘਰ ਮੂਸ ਬਰਾਨੂ ਪੇਟ ਭਰੈ ਅਪਰਾਧੀ ਜਿਹ ਪਰਲੋਕ ਜਾਏ ਅਪਕੀਰਤ ਸੋਈ ਅਵਿਦਿਆ ਸਾਦੀ ਹਿੰਸਾ ਤੋਂ ਮਨ ਤੇ ਨਹੀਂ ਛੂਟੀ ਜੀ ਦਇਆ ਨਹੀਂ ਪਾਲੀ ਪਰਮ ਆਨੰਦ ਸਾਧ ਸੰਗਤ ਮਿਲ ਕਥਾ ਪਨੀਤ ਨਾ ਚਾਲੀ ਛਾਦ ਮਨ ਹਰ ਬੇਮੁਖਨ ਕੋ ਸੰਗ ਸਾਰੰਗ ਮਹੱਲਾ ਪੰਜਵਾਂ ਸੂਰਦਾਸ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਹਰ ਕੇ ਸੰਗ ਬਸੇ ਹਰ ਲੋਕ ਤਨ ਮਨ ਅਰਪ ਸਰਬਸ ਸਾਬੇ ਅਰਪਿਓ ਆਨੰਦ ਸਹਿਜ ਤੁੰ ਝੋਕ ਰਹਾਉ ਦਰਸ਼ਨ ਪੇਖ ਭਏ ਨਿਰਬਿਖਈ ਪਈ ਹੈ ਸਗਲੇ ਥੋਕ ਆਨ ਬਸਤ ਸਿਓ ਕਾਜ ਨਾ ਕਸ਼ੂ ਐ ਸੁੰਦਰ ਬਦਨ ਅਲੋਕ ਸ਼ਿਆਮ ਸੁੰਦਰ ਤਜ ਆਨ ਜੋ ਚਾਹਤ ਜਿਉ ਕੁਸ਼ਤੀ ਤਨ ਜੋਕ ਸੂਰਦਾਸ ਮਨ ਪ੍ਰਭ ਹੱਥ ਲੀਨੋ ਦੀਨੋ ਇਹੋ ਪਰਲੋਕ ਸਾਰੰ ਕਬੀਰ ਜੀਓ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਬਿਨ ਕੌਣ ਸਹਾਈ ਮਨ ਕਾ ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ 판 ਕਾ ਰਹਾਉ ਆਗੇ ਕਉ ਕਿਸ ਤੁਲਹਾ ਬੰਧੋ ਕਿਆ ਪ੍ਰਵਾਸਾ ਧਨ ਕਾ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੇ ਧਨ ਕਾ ਸਗਲ ਧਰਮ ਪੁੰਨ ਫਲ ਪਾਵੋ ਤੂਰ ਬਾਂਚੋ ਸਭ ਜਨ ਕਾ ਕਹ ਕਬੀਰ ਸੁਨੋ ਰੇ ਸੰਤੋ ਇਹੋ ਮਨ ਉਡਨ ਪੰਖੇ ਰੂ ਬਨ ਕਾ ਰਾਗ ਮਲਾਰ ਚੌਪਦੀ ਮਹੱਲਾ ਪਹਿਲਾ ਕਰ ਪਹਿਲਾ ਏਕ ਓ ਅੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰਪ੍ਰਸਾਦ ਖਾਣਾ ਪੀਣਾ ਹਸਣਾ ਸੋਣਾ ਵਿਸਰ ਗਿਆ ਹੈ ਮਰਨਾ ਖਸਮ ਵਿਸਾਰ ਖਵਾਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ ਪ੍ਰਾਣੀ ਏਕੋ ਨਾਮ ਧਿਆਵੋ ਹੋ ਆਪਣੀ ਪਤ ਸੇਤੀ ਘਰ ਜਾਵੋ ਹੋ ਰਹਾਉ ਤੁਧ ਨੂੰ ਸੇਵਹਿ ਤੁਝ ਕਿਆ ਦੇਵਹਿ ਮੰਗਹਿ ਲੇਵਹਿ ਰਹਿ ਨਹੀਂ ਤੂੰ ਦਾਤਾ ਜੀਆਂ ਸਭਨਾ ਕਾ ਜੀਆਂ ਅੰਦਰ ਜਿਉ ਤੂੰ ਗੁਰਮੁਖ ਧਿਆਵਹਿ ਸੇ ਅੰਮ੍ਰਿਤ ਪਾਵਹਿ ਸੇ ਸੂਚੇ ਹੋਹੀ ਅਹਨ ਸਨਾਮ ਜਪੋ ਰੇ ਪ੍ਰਾਣੀ ਮੈਲੇ ਹੱਛੇ ਹੋਹੀ ਜੇਹੀ ਰੁੱਤ ਕਾਇਆ ਸੁਖ ਤੇਹਾ ਤੇਹੋ ਜੇਹੀ ਦੇਹੀ ਨਾਨਕ ਰੁੱਤ ਸੁਹਾਵੀ ਸਾਈ ਬਿਨ ਨਾਮੈ ਰੁੱਤ ਕੇਹੀ ਮਲਾਰ ਮੁਹੱਲਾ ਪਹਿਲਾ ਕਰੋ ਬਿਨੋ ਗੁਰ ਆਪਣੇ ਪ੍ਰੀਤਮ ਹਰ ਵਾਰ ਆਣ ਮਲਾਵੇ ਸੁਣ ਕਨ ਘੋਰ ਸੀਤਲ ਮਨ ਮੋਰਾ ਲਾਲ ਰਤੀ ਗੁਣ ਗਾਵੇ ਵਰਸ ਕਨਾ ਮੇਰਾ ਮਨ ਭੀਨਾ ਅੰਮ੍ਰਿਤ ਬੂੰਦ ਸੁਹਾਨੀ ਹੀ ਅਰੈ ਗੁਰ ਮੋਹੀ ਮਨ ਹਰ ਰਸ ਲੀਨਾ ਰਹਾਉ ਸਹਿਜ ਸੁਖੀ ਵਰ ਕਾਮਣ ਪਿਆਰੀ ਜਿਸ ਗੁਰਬਚਨੀ ਮਨ ਮੰਨਿਆ ਹਰ ਵਾਰ ਨਾਰ ਭਈ ਸੋਹਾਗਣ ਮਨ ਤਨ ਪ੍ਰੇਮ ਸੁਖਾਨਿਆ ਅਵਗਣ ਤਿਆਗ ਭਈ ਬੈਰਾਗਣ ਅਸਥਿਰ ਵਰ ਸੁਹਾਗ ਹਰੀ ਸੋਗ ਵਿਜੋਗ ਤਿਸ ਕਦੇ ਨਾ ਵਿਆਪੈ ਹਰ ਪ੍ਰਭੇ ਆਪਣੀ ਕਿਰਪਾ ਕਰੀ ਆਵਣ ਜਾਣ ਨਹੀਂ ਮਨ ਨਿਹਚਲ ਪੂਰੇ ਗੁਰ ਕੀ ਓਟ ਗਹੀ ਨਾਨਕ ਰਾਮ ਨਾਮ ਜਪ ਗੁਰਮਖ ਧੰਨ ਸੁਹਾਗਣ ਸੱਚ ਸਹੀ ਮਲਾਰ ਮੁਹੱਲਾ ਪਹਿਲਾ ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ ਹਉ ਮੈਂ ਕਰਤ ਗੁਆਇਆ ਪਰ ਧਨ ਪਰ ਨਾਰੀ ਰਾਤ ਨਿੰਦਾ ਵਿਖ ਖਾਈ ਦੁਖ ਪਾਇਆ ਸ਼ਬਦ ਚੀਨ ਭੈ ਕਪਟ ਨਾ ਛੂਟੇ ਮਨ ਮੁਖ ਮਾਇਆ ਮਾਇਆ ਅਜ ਘਰ ਭਾਰ ਲੱਦੇ ਅਤ ਭਾਰੀ ਮਰ ਜਨਮੇ ਜਨਮ ਗੁਆਇਆ ਮਨ ਭਾਵੈ ਸ਼ਬਦ ਸੁਹਾਇਆ ब्रह्म ब्रह्म जोंन भेख बहु कीने गुरु राखे सच पाया रहाऊ तीरत तेज निवारना नाहाते हर का नाम ना पाया रत्न पदार्थ पर हर त्याग गया जत को तत ही आया बिष्टा कीट भय उत ही ते उत ही माहि समाया अदक स्वाद रोग अदकाई ਬਿਨ ਗੁਰ ਸਹਿਜ ਨਾ ਪਾਇਆ ਸੇਵਾ ਸੁਰਤ ਰਸ ਗੁਣ ਗਾਵਾਂ ਗੁਰਮੁਖ ਗਿਆਨ ਵਿਚਾਰਾ ਖੋਜੀ ਉਪਜੈ ਬਾਦੀ ਬਿਨ ਸੈ ਹਉ ਬਲ ਬਲ ਗੁਰ ਕਰਤਾਰਾ ਹਮ ਨੀਚ ਹੋਤੇ ਹੀਨ ਮਤ ਝੂਠੇ ਤੂੰ ਸ਼ਬਦ ਸਵਾਰ ਨ ਹਾਰਾ ਆਤਮ ਚੀਨ ਤਹਾਂ ਤੂੰ ਤਾਰਨ ਸਚ ਤਾਰੇ ਤਾਰਨ ਹਾਰਾ वैस सुथान कहां गुण तेरे क्या क्या कथो अपारा अ lakh na lakhi ae agam ajoni tu nathaan nathnahara kis peh dekh kahon tu kaisa sab jaatik tu daataara bhagat heen nanak dar dekhho ik naam milae purthara malar mohalla pehla ਜਿਨ ਧਨ ਪਿਰ ਕਾ ਸਾਧਨਾ ਜਾਨਿਆ ਸਾ ਬਿਲਖ ਬਦਨ ਕੁਮਲਾਨੀ ਭਈ ਨਰਾਸੀ ਕਰਮ ਕੀ ਫਾਸੀ ਬਿਨ ਗੁਰ ਭਰਮ ਭੁਲਾਨੀ ਬਰਸ ਕਨਾ ਮੇਰਾ ਪਿਰ ਘਰ ਆਇਆ ਬਲ ਜਾਵਾ ਗੁਰ ਆਪਣੇ ਪ੍ਰੀਤਮ ਜਿਨ ਹਰ ਪ੍ਰਭ ਆਨ ਮਲਾਇਆ ਰਹਾਉ ਨਉ ਤਨ ਪ੍ਰੀਤ ਸਦਾ ਠਾਕੁਰ ਸਿਉ ਅਨ ਦਿਨ ਭਗਤ ਸੁਹਾਵੀ ਮੋਕਤ ਭਏ ਗੁਰਦਰਸ਼ਿਖਾਇ ਜੁਗ-ਜੁਗ ਭਗਤ ਸੁਭਾਵੀ ਹਮ ਥਾਰੇ ਤਰੇ ਭਵਨ ਜਗ ਤੁਮਰਾ ਤੂੰ ਮੇਰਾ ਹਉ ਤੇਰਾ ਸਤਗੁਰ ਮਿਲਿਆ ਨਿਰੰਜਨ ਪਾਇਆ ਬਹੁਰ ਨਾ ਭਵਜਲ ਫੇਰਾ ਆਪਣੇ ਪਿਰਹਰ ਦੇਖ ਵਿਗਾਸੀ ਤਉ ਧਨ ਸੱਚ ਸਿੰਗਾਰੂ ਅਕਲ ਨਿਰੰਜਨ ਸਿਉ ਸੱਚ ਸਾਚੀ ਗੁਰਮਤਿ ਨਾਮ ਆਧਾਰੂ ਮੁਕਤ ਭਈ ਬੰਧਨ ਗੁਰ ਖੋਲੇ ਸ਼ਬਦ ਸੁਰਤ ਪਤ ਪਾਈ ਨਾਨਕ ਰਾਮ ਨਾਮ ਰਿਤੇ ਅੰਤਰ ਗੁਰਮਖ ਮੇਨ ਮਲਾਈ ਮਹੱਲਾ ਪਹਿਲਾ ਮਲਾਰ ਪਰਦਾ ਰਾ ਪਰ ਧਨ ਪਰ ਲੋਭਾ ਹਮੈ ਬਿਖੈ ਬਿਕਾਰ ਦੁਸ਼ਟ ਭਾਉ ਤਜ ਨਿੰਦ ਪਰਾਇ ਕਾਮ ਕ੍ਰੋਧ ਚੰਡਾਰ ਮਹਿਲ ਮੈਂ ਬੈਠੇ ਅਗਮ ਅਪਾਰ ਪੀ ਤਰੇ ਅੰਮ੍ਰਿਤ ਸੋਈ ਜਨ ਪਾਵੇ ਜਿਸ ਗੁਰ ਕਾ ਸ਼ਬਦ ਰਤਨ ਆਚਾਰ ਰਹਾਉ ਦੁੱਖ ਸੁਖ ਦੋ ਸਮ ਕਰ ਜਾਣੈ ਬੁਰਾ ਭਲਾ ਸੰਸਾਰ ਸੁਧ ਬੁੱਧ ਸੁਰਤ ਨਾਮ ਹਰ ਪਾਈਐ ਸਤ ਸੰਗਤ ਗੁਰ ਪਿਆਰ ਇਹਨ ਸਲਾਹਾ ਹਰ ਨਾਮ ਪ੍ਰਾਪਤ ਗੁਰ ਦਾਤਾ ਦੇਵ ਨਹਾਰ ਗੁਰਮੁਖ ਸਿੱਖ ਸੋਈ ਜਨ ਪਾਏ ਜਿਸ ਨੂੰ ਨਦਰ ਕਰੇ ਕਰਤਾਰ ਕਾਇਆ ਮਹਿਲ ਮੰਦਰ ਘਰ ਹਰ ਦਾ ਤਿਸ ਮਹਿ ਰਾਖੀ ਜੋਤਿ ਅਪਾਰ ਨਾਨਕ ਗੁਰਮੁਖ ਮਹਿਲ ਬਲਾਈਐ ਹਰ ਮੇਲੇ ਮੇਲਣ ਹਾਰ ਮਲਾਰ ਮਹੱਲਾ ਪਹਿਲਾ ਕਰਦਿ